ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਨਵੇਂ ਟੌਪਿਕ ਤੇ ਵੀਡੀਓ, ਜਿਵੇਂ ਕਿ ਇਹ ਖਿੜਕੀਆਂ ਹੁੰਦੀਆਂ, ਦਰਵਾਜ਼ੇ ਹੁੰਦੇ ਹੈਗੇ ਜਾਲੀਆਂ ਵਾਲੇ, ਤੇ ਇਹਨਾਂ ਨੂੰ ਸਾਫ਼ ਕਰਨਾ ਜੀ ਬਹੁਤ ਔਖਾ ਹੋ ਜਾਂਦਾ। ਤੇ ਤੇ ਜਿਵੇਂ ਕਿ ਜੀ ਹੁਣ ਗਰਮੀਆਂ ਦਾ ਮੌਸਮ ਆ ਗਿਆ ਤੇ ਰੋਜ਼ ਹਨੇਰੀਆਂ ਮੀਂਹ ਕਣੀਆਂ ਤੇ ਆਉਂਦੀਆਂ ਰਹਿੰਦੀਆਂ, ਤੇ ਜਦੋਂ ਵੀ ਮੀਂਹ ਹਨੇਰੀ ਆਉਂਦੀ ਹੈ ਜੀ ਤੇ ਭੈਣਾਂ ਨੂੰ ਬਹੁਤ ਜ਼ਿਆਦਾ ਕੰਮ ਵੱਧ ਜਾਂਦਾ ਸਫਾਈ ਦਾ, ਤੇ ਸਫਾਈ ਕਰਨੀ ਜਾਲੀਆਂ ਵਗੈਰਾ ਦੀ ਬਹੁਤ ਜ਼ਿਆਦਾ ਔਖੀ ਹੋ ਜਾਂਦੀ ਹੈ। ਤੇ ਅੱਜ ਆਪਾਂ ਤੁਹਾਨੂੰ ਬਹੁਤ ਜ਼ਿਆਦਾ ਸੌਖਾ ਤਰੀਕਾ ਦੱਸਾਂਗੇ ਜਾਲੀਆਂ ਨੂੰ ਸਾਫ਼ ਕਰਨ ਦਾ। ਅੱਜ ਆਪਾਂ ਤੁਹਾਨੂੰ ਬਿਨਾਂ ਪਾਣੀ ਤੋਂ ਤੇ ਬਿਨਾਂ ਮਿਹਨਤ ਕੀਤੇ ਜੀ ਤੇ ਆਪਾਂ ਤੁਹਾਨੂੰ ਇਹ ਜਾਲੀਆਂ ਸਾਫ਼ ਕਰਨ ਦਾ ਬਹੁਤ ਸੌਖਾ ਤਰੀਕਾ ਦੱਸਣ ਲੱਗੇ ਆ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਤੇ ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਹੁਣ ਗਰਮੀਆਂ ਦੇ ਵਿੱਚ ਹਰ ਇੱਕ ਭੈਣ ਨੂੰ ਇਹ ਵੀਡੀਓ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ, ਤੇ ਹਰ ਇੱਕ ਭੈਣ ਇਹ ਵੀਡੀਓ ਜ਼ਰੂਰ ਦੇਖੇ ਜੀ। ਤੇ ਇਹ 'ਚ ਨਾ ਕੋਈ ਜ਼ਿਆਦਾ ਟਾਈਮ ਵੇਸਟ ਹੋਵੇ ਜੀ ਆਪਣਾ ਜਾਲੀਆਂ ਸਾਫ਼ ਕਰਨ ਵੇਲੇ, ਤੇ ਬਹੁਤ ਹੀ ਆਸਾਨੀ ਨਾਲ ਆਪਾਂ ਜਾਲੀਆਂ ਸਾਫ਼ ਕਰ ਸਕਦੇ ਹਾਂ ਜੀ। ਤੇ ਚਲੋ ਜੀ, ਹੁਣ ਆਪਾਂ ਤੁਹਾਡੇ ਨਾਲ ਤਰੀਕਾ ਸ਼ੇਅਰ ਕਰਨ ਲੱਗੇ ਹਾਂ, ਆਪਾਂ ਨੂੰ ਕੀ ਕੀ ਚਾਹੀਦਾ ਇਹਦੇ ਲਈ। ਤੇ ਸਭ ਤੋਂ ਪਹਿਲਾਂ ਤਾਂ ਜੀ ਆਪਾਂ ਇਹ ਜਾਲੀਆਂ ਨੂੰ ਇਸ ਤਰੀਕੇ ਨਾਲ ਸਾਫ਼ ਕਰ ਲਾਂਗੇ, ਜਿਹੜਾ ਇਹਨਾਂ ਦਾ ਮਿੱਟੀ ਘੱਟਾ ਗਾ ਇਹ ਉਤਾਰ ਦਾਂਗੇ ਆਪਾਂ। ਤੇ ਜੇਕਰ ਆਪਾਂ ਪਾਣੀ ਨਾਲ ਇਹਨਾਂ ਨੂੰ ਸਾਫ਼ ਕਰਦੇ ਹਾਂ ਜਾਲੀਆਂ ਨੂੰ, ਤਾਂ ਇਹ ਲੋਹੇ ਦੀਆਂ ਹੁੰਦੀਆਂ ਜੀ, ਤੇ ਇਹਨਾਂ ਨੂੰ ਜਰ ਲੱਗ ਜਾਂਦੀ ਬਹੁਤ ਜ਼ਿਆਦਾ ਛੇਤੀ। ਤੇ ਇਹਨਾਂ ਦੀ ਸਫਾਈ ਕਰਨੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ, ਕਿਉਂਕਿ ਜੇ ਇਹ ਗੰਦੀਆਂ ਪਈਆਂ ਹੁੰਦੀਆਂ ਜਾਲੀਆਂ ਵਗੈਰਾ ਦਰਵਾਜ਼ੇ, ਤਾਂ ਇਹ ਬਹੁਤ ਜ਼ਿਆਦਾ ਗੰਦੇ ਲੱਗਦੇ ਆ ਵੇਖਣ 'ਚ, ਤੇ ਸਾਫ਼ ਕਰਨੇ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਇਹ। ਤੇ ਇਸ ਤਰੀਕੇ ਨਾਲ ਆਪਾਂ ਪਹਿਲਾਂ ਸਾਰੀ ਮਿੱਟੀ ਉਤਾਰ ਲਾਂਗੇ। ਇਹ ਕੋਈ ਬਰੱਸ਼ ਵਗੈਰਾ ਲੈ ਲੈਣਾ ਇਸ ਤਰੀਕੇ ਨਾਲ, ਆਪਣੇ ਘਰਾਂ ਦੇ ਵਿੱਚ ਇਹ ਪਏ ਹੁੰਦੇ ਆ ਬਰੱਸ਼। ਇਸ ਤਰੀਕੇ ਨਾਲ ਆਪਾਂ ਸਾਫ਼ ਕਰ ਲਾਂਗੇ ਪਹਿਲਾਂ ਸਾਰੀਆਂ ਜਾਲੀਆਂ ਚੰਗੀ ਤਰ੍ਹਾਂ। ਜਾਲੀਆਂ ਤੋਂ ਵੀ ਰੇਤਾ ਉਤਾਰ ਦੇਣਾ ਆਪਾਂ ਨੇ ਪਹਿਲਾਂ। ਇਸ ਤਰੀਕੇ ਨਾਲ ਜੀ ਆਪਾਂ ਸਾਫ਼ ਕਰ ਲਈਆਂ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਹਦੇ ਲਈ ਆਪਾਂ ਨੇ ਕੀ ਚੀਜ਼ਾਂ ਲੈਣੀਆਂ। ਤੇ ਇੱਧਰ ਆਪਾਂ ਬਾਅਦ ਚ ਸਾਫ਼ ਕਰਾਂਗੇ, ਕਿਉਂਕਿ ਆਪਾਂ ਤੁਹਾਨੂੰ ਨਾਲ ਦੀ ਨਾਲ ਇਹਦਾ ਰਿਜ਼ਲਟ ਦਿਖਾਵਾਂਗੇ ਇਸ ਚੀਜ਼ ਦਾ। ਤੇ ਇੱਧਰੋਂ ਆਪਾਂ ਨੇ ਹਜੇ ਰੇਤਾ ਉਤਾਰਿਆ ਗਾ ਇਸ ਸਾਈਡ ਤੋਂ, ਫਰਕ ਤੁਹਾਨੂੰ ਨਾਲ ਦੀ ਨਾਲ ਵੇਖਣ ਨੂੰ ਮਿਲ ਜੂਗਾ।
ਤੇ ਚਲੋ ਜੀ, ਹੁਣ ਆਪਾਂ ਦੱਸਦੇ ਆ ਤੁਹਾਨੂੰ ਕੀ ਕੀ ਚਾਹੀਦਾ ਇਹਦੇ ਲਈ ਆਪਾਂ ਨੂੰ। ਤੇ ਇਹ ਤੁਸੀਂ ਕਿਸੇ ਕੱਪੜੇ ਦੀ ਵਰਤੋਂ ਨਾਲ ਵੀ ਕਰ ਸਕਦੇ ਆ ਜੀ। ਤੇ ਆਪਣੇ ਕੋਲ ਇਹ ਬੁਰਸ਼ ਪਏ ਸੀਗੇ ਤੇ ਆਪਾਂ ਇਹ ਬੁਰਸ਼ ਵਰਤਾਂਗੇ, ਕਿਉਂਕਿ ਇਹਦੇ ਨਾਲ ਤਾਂ ਆਪਾਂ ਮਿੱਟੀ ਸਾਫ਼ ਕੀਤੀ ਹੈਗੀ। ਤੇ ਜੇਕਰ ਤੁਹਾਡੇ ਕੋਲ ਇੱਕ ਬੁਰਸ਼ ਆ ਤਾਂ ਤੁਸੀਂ ਇੱਕ ਬੁਰਸ਼ ਨਾਲ ਵੀ ਕਰ ਸਕਦੇ ਇਹਨੂੰ ਤੇ ਕਿਸੇ ਕੱਪੜੇ ਦੀ ਹੈਲਪ ਨਾਲ ਵੀ ਕਰ ਸਕਦੇ ਆਂਗੇ ਸਾਫ਼। ਤੇ ਆਪਾਂ ਹੁਣ ਦੂਸਰਾ ਬੁਰਸ਼ ਖੋਲ ਲਾਂਗੇ। ਤੇ ਇੱਥੇ ਜਿਹੜੀ ਆਪਾਂ ਦੂਸਰੀ ਚੀਜ਼ ਲੈਣੀ ਜੀ, ਇਹ ਆਪਾਂ ਨੇ ਲਿੱਤਾ ਤੇਲ। ਤੇ ਹੁਣ ਆਪਾਂ ਇਹਨੂੰ ਬੁਰਸ਼ ਨੂੰ ਇਹਦੇ ਵਿੱਚ ਥੋੜਾ ਥੋੜਾ ਡੁਬੋ ਲੈਣਾਗਾ ਤੇ ਇਸ ਤਰੀਕੇ ਨਾਲ ਆਪਾਂ ਹੁਣ ਆਪਾਂ ਲਗਾਵਾਂਗੇ ਤੇ ਤੇਲ ਨੂੰ। ਦੇਖੋ, ਬਹੁਤ ਸੋਹਣੀਆਂ ਜਾਲੀਆਂ ਹੋ ਜਾਣਗੀਆਂ ਇਹ ਬਿਲਕੁਲ ਸਾਫ਼। ਇਸ ਤਰੀਕੇ ਨਾਲ ਆਪਾਂ ਜਾਲੀਆਂ ਤੇ ਘਸਾ ਦਾਂਗੇ, ਸਾਰੇ ਲਗਾ ਲਾਂਗੇ ਇਹਨਾਂ ਨੂੰ। ਤੇ ਇਹ ਤੁਸੀਂ ਟੈਨਸ਼ਨ ਨਹੀਂ ਲੈਣੀ ਜੀ ਵੀ ਤੇਲ ਲੈਤਾ ਆਪਾਂ ਨੇ ਤੇ ਤੇਲ ਤੇ ਮਿੱਟੀ ਘੱਟਾ ਜੰਮੂਗਾ, ਕਿਉਂਕਿ ਆਪਾਂ ਸਰੋਂ ਦਾ ਤੇਲ ਨਹੀਂ ਲਿੱਤਾ ਹੈਗਾ। ਜੇਕਰ ਆਪਾਂ ਸਰੋਂ ਦਾ ਤੇਲ ਜਾਂ ਕੋਈ ਹੋਰ ਤੇਲ ਲੈਂਦੇ ਆ ਤਾਂ ਉਹ ਤੇ ਮਿੱਟੀ ਘੱਟਾ ਜੰਮਦਾ, ਤੇ ਇਹ ਤੇਲ ਤੇ ਬਿਲਕੁਲ ਵੀ ਮਿੱਟੀ ਘੱਟਾ ਨਹੀਂ ਜੰਮਦਾ। ਤੇ ਇਹ ਜਿਵੇਂ ਜਿਵੇਂ ਇਹਨੂੰ ਹਵਾ ਲੱਗੂਗੀ ਉਵੇਂ ਉਵੇਂ ਇਹਦੀ ਸਮੈਲ ਵੀ ਚੱਲੀ ਜਾਣੀ ਹੈਗੀ ਤੇ ਇਹ ਤੇ ਕੋਈ ਮਿੱਟੀ ਘੱਟਾ ਵੀ ਨਹੀਂ ਜੰਮੂਗਾ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਸਾਫ਼ ਕਰੀ ਜਾਵਾਂਗੇ। ਇਸ ਤਰੀਕੇ ਨਾਲ ਆਪਾਂ ਸਾਰੀਆਂ ਜਾਲੀਆਂ ਸਾਫ਼ ਕਰ ਲਾਂਗੇ ਜੀ। ਤੇਲ ਲਗਾਈ ਜਾਵਾਂਗੇ ਆਪਾਂ ਥੋੜਾ ਥੋੜਾ, ਕਿਉਂਕਿ ਜੇਕਰ ਆਪਾਂ ਪਾਣੀ ਵਗੈਰਾ ਲੈਂਦੇ ਹਾਂ ਸਫਾਈ ਲਈ, ਨਾਲੇ ਤਾਂ ਇਹ ਲੱਕੜ ਖਰਾਬ ਹੋ ਜਾਂਦੀ ਤੇ ਨਾਲੇ ਜਿਹੜੀ ਇਹ ਜਾਲੀ ਹੁੰਦੀ ਹੈਗੀ ਲੋਹੇ ਦੀ, ਇਹ ਖਰਾਬ ਹੋ ਜਾਂਦੀ ਪਾਣੀ ਨਾਲ ਛੇਤੀ। ਵਾਰ-ਵਾਰ ਪਾਣੀ ਲਾਉਣੇ ਜੇਕਰ ਆਪਾਂ ਸਫਾਈ ਲਈਏ ਤੇ ਜਾਲੀਆਂ ਤੇ। ਇਹ ਵੇਖੋ ਜੀ, ਇਸ ਤਰੀਕੇ ਨਾਲ ਤੇ ਰਿਜ਼ਲਟ ਤੁਹਾਡੇ ਸਾਹਮਣੇ ਆ। ਤੇ ਇਸ ਤਰੀਕੇ ਨਾਲ ਤੁਸੀਂ ਵੀ ਸਾਫ਼ ਕਰ ਸਕਦੇ ਆ ਖਿੜਕੀਆਂ, ਜਾਲੀਆਂ ਇਹ ਦਰਵਾਜ਼ਿਆਂ ਦੀਆਂ। ਤੇ ਇਹ ਆਪਾਂ ਤਾਂ ਹੀ ਨਹੀਂ ਸਾਫ਼ ਕਰੀ ਤਾਂ ਕਿ ਤੁਹਾਨੂੰ ਰਿਜ਼ਲਟ ਦਾ ਪਤਾ ਲੱਗ ਜਾਵੇ। ਤੇ ਹੁਣ ਆਪਾਂ ਇਹ ਵੀ ਸਾਫ਼ ਕਰ ਲਾਂਗੇ ਤੇ ਇੱਕ ਵਾਰ ਤੁਹਾਨੂੰ ਦਿਖਾਉਣਾ ਜ਼ਰੂਰੀ ਸਮਝਿਆ ਆਪਾਂ ਨੇ ਵਿੱਚ ਦੀ। ਤੇ ਕਿੰਨਾ ਜ਼ਿਆਦਾ ਸਾਫ਼ ਇਹ ਹੋ ਗਈਆਂ ਤੇ ਨਾ ਆਪਾਂ ਨੂੰ ਜ਼ਿਆਦਾ ਮਿਹਨਤ ਕਰਨੀ ਪਈ ਇਹ 'ਚ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਸਾਰਾ ਇਹ ਜਾਲੀ ਸਾਫ਼ ਕਰ ਲਈ ਤੇ ਨਾਲ ਹੀ ਗੇਟ ਸਾਫ਼ ਕਰ ਲਿਆ। ਤੇ ਵੇਖੋ ਕਿੰਨਾ ਵਧੀਆ ਇਹ ਸਾਫ਼ ਸੁਥਰਾ ਹੋ ਗਿਆ। ਸ਼ਾਇਦ ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ ਨਾ ਦਿਖਦਾ ਹੋਵੇ ਇੰਨਾ ਸਾਫ਼।
ਪਰ ਇਹ ਬਹੁਤ ਜ਼ਿਆਦਾ ਸਾਫ਼ ਹੋ ਗਿਆ ਤੇ ਜ਼ਿਆਦਾ ਆਪਾਂ ਨੂੰ ਮਿਹਨਤ ਵੀ ਨਹੀਂ ਕਰਨੀ ਪਈ ਜੀ। ਤੇ ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਜੀ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਕਿਹੜਾ ਤੇਲ ਲਿੱਤਾ ਸੀਗਾ ਸਫਾਈ ਕਰਨ ਲਈ। ਆਪਾਂ ਨੇ ਲਿੱਤਾ ਜੀ ਇਹ ਤਾਰਪੀਨ ਦਾ ਤੇਲ, ਤੇ ਇਹ ਛੋਟੀ ਬੋਤਲ ਦੇ ਵਿੱਚ ਵੀ ਆਉਂਦਾਗਾ, ਤੇ ਆਪਣੇ ਕੋਲ ਜ਼ਿਆਦਾ ਵੱਡੀ ਬੋਤਲ ਹੈਗੀ, ਇਹ ਹੈਗੀ ਤਿੰਨ ਚਾਰ ਲੀਟਰ ਵਾਲੀ, ਤੇ ਛੋਟੀ ਪੰਜਾਹ ਰੁਪਏ ਵਾਲੀ ਬੋਤਲ ਵੀ ਆ ਜਾਂਦੀ ਹੈਗੀ, ਪੰਜਾਹ ਜਾਂ ਸੌ ਵਾਲੀ, ਤੇ ਤੁਸੀਂ ਉਹ ਵੀ ਲੈ ਸਕਦੇ ਆਂਗੇ। ਤੇ ਇਹ ਆਪਾਂ ਨੇ ਤੇਲ ਵਰਤਿਆ ਅੱਜ ਸਫਾਈ ਵਿੱਚ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।